ਵਾਹਿਗੁਰੂ ਜੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਅੰਮ੍ਰਿਤ ਬਾਣੀ ਹਰ ਹਰ ਤੇਰੀ, ਸੁਣ ਸੁਣ ਹੋਵੇ ਪਰਮ ਗਤ ਮੇਰੀ। ਜਲਨ ਬੁਝੀ ਸੀਤਲ ਹੋਏ ਮਨੁਆ, ਸਤਿਗੁਰ ਕਾ ਦਰਸ਼ਨ ਪਾਏ ਜੀਉ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪਰਤਖ ਗੁਰੂ ਨਿਸਤਾਰੇ। ਬਾਣੀ ਪੜਿਆ ਕਰ ਮਨਾ, ਬਾਣੀ ਸੁਣਿਆ ਕਰ ਮਨਾ। ਪੜਿਆ ਕਰ ਮਨਾ, ਬਾਣੀ ਸੁਣਿਆ ਕਰ ਮਨਾ। ਬਾਣੀ ਪੜਿਆ ਕਰ ਮਨਾ, ਬਾਣੀ ਸੁਣਿਆ।
ਮਨਾ ਬਾਣੀ ਪੜਿਆ ਕਰ ਮਣਾ, ਬਾਣੀ ਸੁਣਿਆ ਕਰ ਮਣਾ। ਪੜਿਆ ਕਰ ਮਣਾ, ਬਾਣੀ ਸੁਣਿਆ ਕਰ ਮਣਾ। ਪੜਿਆ ਕਰ ਮਣਾ, ਬਾਣੀ ਸੁਣਿਆ ਕਰ ਮਣਾ।
ਪੜਿਆ ਕਰ ਮਨਾ, ਬਾਣੀ ਸੁਣਿਆ ਕਰ ਮਨਾ। ਬਾਣੀ ਪੜਿਆ ਕਰ ਮਨਾ, ਬਾਣੀ ਸੁਣਿਆ ਕਰ ਮਨਾ। ਬਾਣੀ ਪੜਿਆ
ਕਰ ਮਣਾ, ਬਾਣੀ ਸੁਣਿਆ ਕਰ ਮਣਾ। ਬਾਣੀ ਪੜਿਆ ਕਰ ਮਣਾ, ਬਾਣੀ ਸੁਣਿਆ ਕਰ ਮਣਾ। ਪੜਿਆ ਕਰ ਮਣਾ, ਬਾਣੀ ਸੁਣਿਆ ਕਰ ਮਣਾ। ਪੜਿਆ ਕਰ ਮਣਾ, ਬਾਣੀ ਸੁਣਿਆ ਕਰ ਮਣਾ।
ਪੜਿਆ ਕਰ ਮਨਾ, ਬਾਣੀ ਪੜਿਆ ਕਰ ਮਨਾ, ਬਾਣੀ
ਪੜਿਆ ਕਰ ਮਣਾ, ਬਾਣੀ ਪੜਿਆ ਕਰ ਮਣਾ, ਬਾਣੀ ਪੜਿਆ ਕਰ ਮਨਾ ਬਾਣੀ ਪੜਿਆ ਕਰ ਮਨਾ ਬਾਣੀ।
ਪੜਿਆ ਕਰ ਮਨਾ ਬਾਣੀ, ਪੜਿਆ ਕਰ ਮਨਾ, ਪੜਿਆ ਕਰ ਮਨਾ ਬਾਣੀ, ਪੜਿਆ ਕਰ ਮਨਾ ਬਾਣੀ।
ਪੜਿਆ ਕਰ ਮਨਾ ਬਾਣੀ, ਪੜਿਆ ਕਰ ਮਨਾ, ਪੜਿਆ ਕਰ ਮਨਾ ਬਾਣੀ, ਪੜਿਆ ਕਰ ਮਨਾ, ਪੜਿਆ ਕਰ ਮਨਾ ਬਾਣੀ, ਪੜਿਆ ਕਰ ਮਨਾ, ਪੜਿਆ ਕਰ ਮਨਾ ਬਾਣੀ, ਪੜਿਆ ਕਰ ਮਨਾ।
ਪੜਿਆ ਕਰ ਮਨਾ ਬਾਣੀ, ਸੁਣਿਆ ਕਰ ਮਨਾ, ਪੜਿਆ ਕਰ ਮਨਾ ਬਾਣੀ, ਸੁਣਿਆ ਕਰ ਮਨਾ ਬਾਣੀ। ਪੜਿਆ
ਕਰ ਮਨਾ ਬਾਣੀ,
ਸੁਣਿਆ ਕਰ ਮਨਾ ਬਾਣੀ, ਪੜਿਆ
ਕਰ ਮਨਾ ਬਾਣੀ, ਸੁਣਿਆ ਕਰ ਮਨਾ, ਪੜਿਆ ਕਰ ਮਨਾ ਬਾਣੀ, ਸੁਣਿਆ ਕਰ ਮਨਾ, ਪੜਿਆ ਕਰ ਮਨਾ ਬਾਣੀ, ਸੁਣਿਆ ਕਰ ਮਨਾ।
ਸੁਣਿਆ ਸਿੱਧ ਪੀਰ ਸੁਰਨਾਥ, ਸੁਣਿਆ ਧਰਤ ਤਬਲ ਸੁਣਿਆ ਦੀਪ ਲੋ ਪਾਤਾਲ, ਸੁਣਿਆ ਪੋਹਿ ਨ ਸਕੈ।
ਆਕਾਸ,
ਨਾਨਕ ਭਗਤਾਂ ਸਦਾ ਵਿਗਾਸ, ਸੁਣਿਆ ਦੁਖ ਪਾਪ ਕਾ ਸੁਣਿਆ ਈਸਰ ਬਰਮਾ ਇੰਦ, ਸੁਣਿਆ ਮੁਖ
ਨਾਸ। ਸਲਾਹਣ ਮੰਦ,
ਸੁਣਿਆ ਜੋਗ ਜੁਗਤ ਤਨ ਭੇਦ, ਸੁਣਿਆ ਸਾਸਤ ਸਿਮਰਤ ਵੇਦ। ਨਾਨਕ ਭਗਤਾਂ ਸਦਾ ਵਿਗਾਸ, ਸੁਣਿਆ ਦੁਖ ਪਾਪ ਕਾ ਸੁਣਿਆ ਸਤ ਸੰਤੋਖ ਗਿਆਨ, ਸੁਣਿਆ ਅਠ ਸਠ
ਨਾਸ। ਕਾ ਇਸਨਾਨ,
ਸੁਣਿਆ ਪੜ ਪੜ ਪਾਵੈ ਮਾਨ, ਸੁਣਿਆ ਲਾਗੈ
ਸਹਿਜ ਧਿਆਨ।
ਨਾਨਕ ਭਗਤਾਂ ਸਦਾ ਵਿਗਾਸ, ਸੁਣਿਆ ਦੁਖ ਪਾਪ ਕਾ। ਸੁਣਿਆ ਸਰਾ ਗੁਣਾ ਕੇ ਗਾਹ, ਸੁਣਿਆ ਸੇਖ ਪੀਰ ਪਾਤਸ਼ਾਹ, ਸੁਣਿਆ ਅੰਧੇ
ਪਾਵੈ ਰਾਹੋ,
ਸੁਣਿਆ ਹਾਥ ਹੋਵੈ ਅਸਗਾਹੋ। ਨਾਨਕ ਭਗਤਾਂ ਸਦਾ ਵਿਗਾਸ, ਸੁਣਿਆ ਦੁਖ ਪਾਪ ਕਾ। ਪੜਿਆ ਕਰ ਮਨਾ ਬਾਣੀ, ਸੁਣਿਆ ਕਰ ਮਨਾ, ਪੜਿਆ ਕਰ ਮਨਾ ਬਾਣੀ, ਸੁਣਿਆ ਕਰ ਮਨਾ ਬਾਣੀ।
ਪੜਿਆ ਕਰ ਮਨਾ ਬਾਣੀ, ਸੁਣਿਆ ਕਰ ਮਨਾ, ਪੜਿਆ ਕਰ ਮਨਾ ਬਾਣੀ, ਸੁਣਿਆ ਕਰ ਮਨਾ, ਪੜਿਆ ਕਰ ਮਨਾ ਬਾਣੀ, ਸੁਣਿਆ
ਬਾਣੀ ਬਾਣੀ।
ਕਰ ਮਨਾ ਬਾਣੀ, ਸੁਣਿਆ ਕਰ।
ਮਨਾ।
ਪਰਮ ਸਨਮਾਨਯੋਗ ਸਤਿਗੁਰੂ ਸਾਹਿਬ ਜੀ ਦੇ ਪਾਵਨ ਚਰਨਾਂ ਵਿੱਚ ਲੰਮੇ ਸਮੇਂ ਤੋਂ ਹਾਜ਼ਰੀਆਂ ਭਰ ਰਹੇ ਸਰਬੱਤ ਸੰਗਤ ਮਾਈ ਭਾਈ, ਆਪਾਂ ਸਾਰੇ ਹੀ ਬੜਭਾਗੀ ਹਾਂ, ਉਤਮ ਕਰਮਾਂ ਵਾਲੇ ਹਾਂ, ਜਿਨ੍ਹਾਂ ਨੂੰ ਸਤਿਗੁਰੂ ਸਾਹਿਬ ਜੀ ਦੀ ਗੋਦ ਅੰਦਰ ਬੈਠਣ ਦਾ, ਗੁਰੂ ਕੀਆਂ ਕਥਾ ਕਹਾਣੀਆਂ ਸੁਣਨ ਦਾ, ਗੁਰੂ ਕੀ ਬਾਣੀ ਸੁਣਨ ਦਾ, ਸਤਿਗੁਰੂ ਜੀ ਦੇ ਦਰਸ਼ਨ ਦਿਦਾਰੇ ਕਰਨ ਦਾ ਔਰ ਗੁਰੂ ਕੀ ਸੰਗਤ ਕਰਨ ਦਾ, ਆਏ ਹੋਏ ਮਹਾਂਪੁਰਖਾਂ ਦੇ ਪ੍ਰਵਚਨਾਂ ਨੂੰ ਸੁਣਨ ਦਾ, ਮਹਾਂਪੁਰਖਾਂ ਦੇ ਦਰਸ਼ਨ ਦਿਦਾਰੇ ਕਰਨ ਦਾ ਸੁਭਾਗ ਮਿਲਿਆ ਹੈ। ਆਓ ਸਤਿਗੁਰੂ ਸਾਹਿਬ ਜੀ ਦੇ ਪਾਵਨ ਚਰਨਾਂ ਵਿੱਚ ਹਾਜ਼ਰੀਆਂ ਲਵਾਈਏ। ਸਾਰੇ ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਇੱਕ ਦੋ ਇੱਕ ਚੜ੍ਹੰਦੀਆਂ ਕੌਣ ਜਾਣੈ ਮੇਰਾ ਨਾਉ ਜੀਉ। ਬਹੁਤ ਬੜਮੁੱਲੇ ਬਚਨ ਮਹਾਂਪੁਰਖਾਂ ਨੇ ਦੂਰ ਦਰਾਡੋਂ ਚੱਲ ਕਰਕੇ ਆਏ। ਗੁਰੂ ਕੀ ਬਾਣੀ ਦੀ ਕਥਾ ਗੁਰੂ ਕੇ ਇਤਿਹਾਸ ਤੋਂ ਜਾਣੂ ਕਰਵਾਇਆ ਹੈ। ਸਤਿਗੁਰੂ ਜੀ ਦਾ ਪ੍ਰਕਾਸ਼ ਪੁਰਬ ਮਨਾ ਰਹੇ ਹਾਂ। ਇਸ ਸਥਾਨ ਦੇ ਮੌਜੂਦਾ ਮੁਖੀ ਸ੍ਰੀਮਾਨ ਸੰਤ ਬਾਬਾ ਭਰਪੂਰ ਸਿੰਘ ਜੀ ਔਰ ਸਮੁੱਚੀ ਜਥੇਬੰਦੀ, ਸਮੁੱਚੀ ਨਗਰ ਦੀ ਸੰਗਤ ਉਦਮ ਉਪਰਾਲਾ ਕੀਤਾ ਹੈ। ਇਹ ਉਦਮ ਉਪਰਾਲਾ ਗੁਰੂ ਕੀ ਬਾਣੀ ਨਾਲ ਜੋੜਨ ਦਾ ਹੈ। ਗੁਰੂ ਕੀ ਬਾਣੀ ਨਾਲ ਕਿਵੇਂ ਜੋੜਿਆ ਜਾਵੇ, ਕਿਹੜਾ ਉਦਮ ਕੀਤਾ ਜਾਵੇ, ਕਿਵੇਂ ਜੋੜਿਆ ਜਾਵੇ, ਇਹ ਮਹਾਂਪੁਰਖ ਤਰ੍ਹਾਂ ਤਰ੍ਹਾਂ ਦੇ ਸਾਧਨ ਕਰਦੇ ਹੈ ਔਰ ਤੁਹਾਡੇ ਅੰਦਰ ਪਹਿਲਾਂ ਸਾਧੂਆਂ ਦੇ ਤੁਹਾਡੇ ਅੰਦਰ ਨਫ਼ਰਤ ਭਰੀ, ਫਿਰ ਗੁਰੂ ਕੀ ਬਾਣੀ ਨਾਲੋਂ ਜੋੜਨ ਦੇ ਉਦਮ ਕੀਤੇ ਗਏ, ਫਿਰ ਤੋੜਨ ਦੇ ਉਦਮ ਕੀਤੇ ਗਏ।
ਤੋੜਨ ਦਾ ਉਦਮ ਜਿਹੜਾ ਹੈ ਗੁਰੂ ਕੀ ਬਾਣੀ ਨਾਲ ਜੋੜ ਤੋਂ ਜਦੋਂ ਤੋੜਦਾ ਮਨੁੱਖ ਨੂੰ, ਉਦੋਂ ਤਰ੍ਹਾਂ ਤਰ੍ਹਾਂ ਦੀਆਂ ਮਨੁੱਖ ਦੇ ਅੰਦਰ ਨਫ਼ਰਤਾਂ ਭਰੀਆਂ ਜਾਂਦੀਆਂ ਨੇ। ਕੋਈ ਸਾਧੂਆਂ ਦੇ ਬਚਨਾਂ ਨੂੰ, ਕੋਈ ਗੁਰੂ ਕੀ ਬਾਣੀ ਨੂੰ ਉਲਟੇ ਸਿੱਧੇ ਅਰਥ ਕਰਕੇ ਸੁਣਾਉਂਦਾ ਹੈ। ਪਰ ਮਨੁੱਖ ਨੂੰ ਗੁਰੂ ਕੀ ਬਾਣੀ ਅੰਦਰ ਬਚਨ ਸਮਝਾਉਂਦੇ ਨੇ ਸਤਿਗੁਰੂ ਸਾਹਿਬ। ਸਤਿਗੁਰੂ ਸਾਹਿਬ ਕਹਿੰਦੇ, ਆਵੋ ਸਿੱਖ ਸਤਿਗੁਰੂ ਕੇ ਪਿਆਰੇ ਹੋ, ਗਾਵੋ ਸੱਚੀ ਬਾਣੀ ਤਾਂ ਗਾਵੋ ਗੁਰੂ ਕੇਰੀ ਬਾਣੀ ਆਸਿਰ ਜਿਨ ਕੋ ਨਦਰ ਕਰਮ ਹੋਵੇ ਹਿਰਦੈ ਤਿਨਾ ਪੀਵੋ ਅੰਮ੍ਰਿਤ ਸਦਾ ਰਹੋ ਹਰੰਗ ਜਪਿਓ ਸਾਰੰਗ ਕਹੈ ਨਾਨਕ ਸਦਾ ਗਾਵੋ ਇਹ ਸੱਚੀ ਅੰਮ੍ਰਿਤ ਬਾਣੀ ਹਰ ਹਰ ਤੇਰੀ ਸੁਣ ਸੁਣ ਹੋਵੈ ਜਲਨ ਬੁਝੀ ਸੀਤਲ ਹੋਏ ਮਨੁਆ ਸਤਿਗੁਰ ਕਾ ਦਰਸ਼ਨ
ਬਾਣੀ। ਬਾਣੀ। ਸਮਾਣੀ। ਪਾਣੀ। ਬਾਣੀ। ਪਰਮਗਤ ਮੇਰੀ। ਪਾਏ ਜੀਓ।
ਸਤਿਗੁਰੂ ਸਾਹਿਬ ਜੀ ਗੁਰੂ ਕੀ ਬਾਣੀ ਨਾਲ ਜੁੜਨਾ ਹੈ। ਗੁਰੂ ਕੀ ਬਾਣੀ ਅਥਾਹ ਸਮੁੰਦਰ ਹੈ। ਗੁਰੂ ਕੀ ਬਾਣੀ ਦੇ ਅਰਥ ਕਰਨੇ ਕੋਈ ਸੁਖਾਲਾ ਕੰਮ ਨਹੀਂ। ਗੁਰੂ ਕੀ ਵਿੱਦਿਆ ਪੜ੍ਹਾਉਣੀ, ਗੁਰੂ ਕੀ ਵਿੱਦਿਆ ਦਾ ਜਾਣੂ ਕਰਵਾਉਣਾ, ਇਹ ਸਭ ਤੋਂ ਉੱਤਮ ਦਾਨ ਹੈ। ਬ੍ਰਹਮ ਗਿਆਨ ਸਮਦਾਨ ਨ ਧਰਮ ਨ ਦਇਆ ਸਮਾਨ। ਕਿਸੇ ਨੂੰ ਵਿੱਦਿਆ ਪੜ੍ਹਾ ਦੇਣੀ, ਗੁਰੂ ਕੀ ਬਾਣੀ ਦਾ ਗਿਆਨ ਕਰਵਾ ਦੇਣਾ, ਇਹ ਸਭ ਤੋਂ ਵੱਡਾ ਦਾਨ ਹੈ। ਕਿਸੇ ਨੂੰ ਕੀਰਤਨ ਸਿਖਾ ਦੇਣਾ, ਕਿਸੇ ਨੂੰ ਗੁਰੂ ਕੀ ਬਾਣੀ ਜਪਜੀ ਸਾਹਿਬ ਦਾ ਪਾਠ ਕਰਵਾ ਦੇਣਾ, ਇਹ ਸਾਰਿਆਂ ਤੋਂ ਵੱਡਾ ਪੁੰਨ ਹੈ। ਕਲ ਮੈਂ ਇਹੋ ਪੁੰਨ ਗੁਣ ਗੋਬਿੰਦ
ਗਾਹੇ,
ਸਭ ਤੋਂ ਵੱਡਾ ਪੁੰਨ ਹੈ। ਸੋ ਸਤਿਗੁਰੂ ਸਾਹਿਬ ਸਾਡੇ ਤੇ ਕਿਰਪਾ ਕਰਨ, ਗੁਰੂ ਕੀ ਬਾਣੀ ਨਾਲ ਜੁੜੋ, ਜਪਜੀ ਸਾਹਿਬ ਨਾਲ ਜੁੜੋ, ਮੂਲ ਮੰਤਰ ਸਾਹਿਬ ਦੇ ਜਾਪ ਨਾਲ ਜੁੜੋ, ਤਾਂ ਕਿ ਸੰਸਾਰ ਤੇ ਆਇਆ ਸਾਡਾ ਸਫਲਾ ਹੋ ਜਾਏ। ਆਇਆ ਸਫਲ ਤਾਹੂ ਕੋ ਗਨੀਐ, ਜਾਸ ਰਸਨ ਹਰ ਹਰ ਜਸ ਭਨੀਐ, ਆਏ ਵਸੈ ਸਾਧੂ ਕੈ ਸੰਗੇ ਅਨੰਦ ਨਾਮ
ਧਿਆਵਹੁ ਰੰਗੇ।
ਗੁਰੂ ਕੀ ਬਾਣੀ ਨਾਲ ਜੁੜੋ। ਜੇ ਗੁਰੂ ਕੀ ਬਾਣੀ ਨਾਲ ਜੁੜੇ ਨਾ, ਜਿਹੋ ਜੇ ਸੰਸਾਰ ਤੇ ਆਏ, ਜਿਹੋ ਜੇ ਨਾ ਆਏ। ਆਉਣ ਦਾ ਲਾਭ ਇਹ ਹੈ, ਪ੍ਰਾਨੀ ਤੂੰ ਆਇਆ ਲਾਹਾ ਲੈਣ ਲੱਗਾ ਕਿ ਤੁਕ ਫਕੜੇ ਸਭ ਮੁੱਕਦੀ ਚੱਲੀ
ਲੈਣ।
ਪਰ ਹੋਰ ਕੰਮਾਂ ਲਈ ਸਾਡੇ ਕੋਲੇ ਬਹੁਤ ਸਮਾਂ ਹੈ। ਪਿਕਚਰ ਦੇਖਣ ਜਾਣ ਵਾਲਾ ਹੋਵੇ, ਬਹੁਤ ਸਮਾਂ ਹੈ। ਮੋਬਾਈਲ ਦੇਖਣ ਵਾਸਤੇ ਸਾਡੇ ਕੋਲੇ ਬਹੁਤ ਸਮਾਂ ਹੈ। ਗੱਲਾਂ ਗੱਪਾਂ ਮਾਰਨ ਵਾਸਤੇ ਬਹੁਤ ਸਮਾਂ ਹੈ ਸਾਡੇ ਕੋਲੇ। ਭਾਵੇਂ ਸਾਰੀ ਰਾਤ ਗੱਲਾਂ ਮਾਰੀ ਜਾਵੇ, ਜੇ ਗੁਰੂ ਕੀ ਬਾਣੀ ਸੁਣਨ ਲੱਗ ਜਾਈਏ ਤਾਂ ਸਾਨੂੰ ਨੀਂਦਰ ਆਉਣ ਲੱਗ ਜਾਂਦੀ ਹੈ, ਸਾਨੂੰ ਅਸਲ ਵੱਟੇ ਆਉਣ ਲੱਗ ਜਾਂਦੇ ਹਨ। ਪਰ ਸਿੱਖਾ, ਤੇਰੇ ਨਾਲੋਂ ਤਾਂ ਜੰਗਲ ਦੇ ਪੰਛੀ ਵੀ ਚੰਗੇ ਨੇ।
ਜਿਹੜੇ ਜੰਗਲਾਂ ਵਿੱਚ ਵਸਦੇ ਵਾਹਿਗੁਰੂ ਵਾਹਿਗੁਰੂ ਜਪਦੇ ਨੇ, ਵਾਹਿਗੁਰੂ ਨੂੰ, ਅੱਲਾਹ ਤਾਲਾ ਨੂੰ ਯਾਦ ਕਰਦੇ ਨੇ। ਬੁਰੇ ਕਾਮ ਕੋ ਊਠ ਖਲੋਇਆ, ਨਾਮ ਕੀ ਵੇਲਾ
ਪੈ ਪੈ ਸੋਇਆ।
ਪਾਣੀ ਲਾਉਣ ਜਾਣ ਵਾਲਾ ਹੋਵੇ, ਝੱਟ ਉੱਠ ਕੇ ਚਲਿਆ ਜਾਂਦਾ। ਚੰਗਾ ਕਰਮ ਕਰਨ ਵਾਸਤੇ, ਬਾਣੀ ਪੜ੍ਹਨ ਵਾਸਤੇ ਅੰਮ੍ਰਿਤ ਵੇਲੇ ਉੱਠਣਾ ਪੈ ਜੇ, ਫਿਰ ਤੇਰੇ ਕੋਲੇ ਸਮਾਂ ਨਹੀਂ। ਸਿੱਖਾ ਬਾਣੀ ਨਾਲ ਜੁੜ। ਹਉ ਬਲਿਹਾਰੀ ਤਿਨ ਪੰਖੀਆਂ ਜੰਗਲ ਜਿੰਨਾ ਕੱਕਰ ਚੁਗਨ ਥਲ ਵਸਨ ਰੱਬ ਨਾ ਸੋਡਣ
ਵਾਸ, ਵਾਸ।
ਜੰਗਲਾਂ ਵਿੱਚ ਵਸਦੇ ਪੰਛੀ ਵੀ ਵਾਹਿਗੁਰੂ ਜੀ ਨੂੰ ਯਾਦ ਕਰਦੇ ਹੈ। ਆਓ ਆਹ ਧਾਰਨਾ ਪੜ੍ਹ ਕੇ ਦਸ ਦੀ ਸਮਾਪਤੀ ਹੈ। ਗੁਰੂ ਕੀ ਬਾਣੀ ਨਾਲ ਜੁੜੋ, ਆਪਣੇ ਬੱਚਿਆਂ ਨੂੰ ਗੁਰੂ ਕੀ ਬਾਣੀ ਨਾਲ ਜੋੜੋ। ਤੇਰੇ ਨਾਲੋਂ ਤਾਂ ਮਨਾ ਪੰਛੀ ਚੰਗੇ ਨੇ, ਤੇਰੇ ਨਾਲੋਂ ਤਾਂ ਮਨਾ ਪੰਛੀ ਚੰਗੇ ਨੇ। ਉਹ ਤੇਰੇ
ਤੇਰੇ ਨਾਲੋਂ ਤਾਂ ਪੰਛੀ ਚੰਗੇ ਨੇ, ਤੇਰੇ ਨਾਲੋਂ ਤਾਂ ਮਣਾ ਪੰਛੀ ਚੰਗੇ ਨੇ, ਤੇਰੇ ਨਾਲੋਂ ਤਾਂ ਮਣਾ ਪੰਛੀ ਚੰਗੇ ਨੇ, ਤੇਰੇ ਨਾਲੋਂ ਤਾਂ ਪੰਛੀ ਚੰਗੇ ਨੇ।
ਉਹ ਚੋਗਾ ਚੁਗਦੇ ਹਰੀ ਦਾ ਨਾਮ ਜਪਦੇ, ਹਰੀ ਦਾ ਨਾਮ ਜਪਦੇ, ਤੇਰੇ ਨਾਲੋਂ ਪੰਛੀ ਚੰਗੇ ਨੇ। ਚੋਗਾ ਚੁਗਦੇ ਹਰੀ ਦਾ ਨਾਮ ਜਪਦੇ, ਤੇਰੇ ਨਾਲੋਂ ਪੰਛੀ ਚੰਗੇ ਨੇ।
ਚੋਗਾ ਚੁਗਦੇ ਤੇ ਹਰੀ ਦਾ ਨਾਮ ਜਪਦੇ, ਤੇਰੇ ਨਾਲੋਂ ਪੰਛੀ ਚੰਗੇ ਨੇ। ਉਹ ਚੋਗਾ ਚੁਗਦੇ ਹਰੀ ਦਾ ਨਾਮ ਜਪਦੇ, ਤੇਰੇ ਨਾਲੋਂ ਪੰਛੀ ਚੰਗੇ ਨੇ। ਚੋਗਾ ਚੁਗਦੇ ਦੇ ਹਰੀ ਦਾ ਨਾਮ ਜਪਦੇ, ਤੇਰੇ ਨਾਲੋਂ ਪੰਛੀ ਚੰਗੇ ਨੇ।
ਤੇਰੇ ਨਾਲੋਂ ਤਾਂ ਮਨਾ ਪੰਛੀ ਚੰਗੇ ਨੇ, ਤੇਰੇ ਨਾਲੋਂ ਤਾਂ ਮਨਾ ਪੰਛੀ ਚੰਗੇ ਨੇ।
ਉਹ ਤੇਰੇ ਨਾਲੋਂ ਤਾਂ ਪੰਛੀ ਚੰਗੇ ਨੇ, ਤੇਰੇ ਨਾਲੋਂ ਤਾਂ ਮਣਾ ਪੰਛੀ ਚੰਗੇ ਨੇ, ਤੇਰੇ ਨਾਲੋਂ ਤਾਂ ਮਣਾ ਪੰਛੀ ਚੰਗੇ ਨੇ, ਤੇਰੇ ਨਾਲੋਂ ਤਾਂ ਪੰਛੀ ਚੰਗੇ ਨੇ।
ਉਹ ਚੋਗਾ ਚੁਗਦੇ ਹਰੀ ਦਾ ਨਾਮ ਜਪਦੇ,
ਤੇਰੇ ਨਾਲੋਂ ਪੰਛੀ ਚੰਗੇ ਨੇ,
ਉਹ ਚੋਗਾ ਚੁਗਦੇ ਹਰੀ ਦਾ ਨਾਮ ਜਪਦੇ,
ਤੇਰੇ ਨਾਲੋਂ ਪੰਛੀ ਚੰਗੇ ਨੇ। ਚੋਗਾ ਚੁਗਦੇ ਹਰੀ ਦਾ ਨਾਮ ਜਪਦੇ,
ਤੇਰੇ ਨਾਲੋਂ ਪੰਛੀ ਚੰਗੇ ਨੇ।
ਚੋਗਾ ਚੁਗਦੇ ਹਰੀ ਦਾ ਨਾਮ ਜਪਦੇ, ਤੇਰੇ ਨਾਲੋਂ ਪੰਛੀ ਚੰਗੇ ਨੇ।
ਹਉ ਬਲਿਹਾਰੀ ਤਿਨ ਪੰਖੀਆਂ, ਹਉ ਬਲਿਹਾਰੀ ਤਿਨ ਪੰਖੀਆਂ, ਜੰਗਲ ਜਿਨ੍ਹਾਂ ਬਾਸ। ਕੱਕਰ ਚੁਗਨ ਥਲ ਵਸਨ, ਰੱਬ ਨਾ ਸੋਢਨ ਪਾਸ। ਸਤਿਗੁਰੂ ਸਾਹਿਬ ਜੀ ਨੇ ਸਾਨੂੰ ਸਮਝਾਇਆ, ਐ ਮਨੁੱਖ, ਤੇਰੇ ਨਾਲੋਂ ਤਾਂ ਜੰਗਲ ਵਿੱਚ ਵਸਦੇ ਪੰਛੀ ਵੀ ਚੰਗੇ ਨੇ, ਜਿਹੜੇ ਵਾਹਿਗੁਰੂ ਜੀ ਨੂੰ ਯਾਦ ਕਰਦੇ ਆ। ਅੱਲਾਹ ਤਾਲਾ ਵਾਹਿਗੁਰੂ ਜੀ ਨੂੰ ਯਾਦ ਕਰਦੇ ਆ, ਤੇਰੇ ਨਾਲੋਂ ਤਾਂ ਉਹ ਵੀ ਚੰਗੇ ਨੇ। ਸੋ ਸਤਿਗੁਰੂ ਸਾਹਿਬ ਸਾਡੇ ਤੇ ਕਿਰਪਾ ਕਰਨ, ਸਾਨੂੰ ਵੀ ਨਾਮ ਜਪਣ ਦੀ ਸਮਰੱਥਾ, ਗੁਰੂ ਕੀ ਬਾਣੀ ਪੜ੍ਹਨ ਦੀ ਸਮਰੱਥਾ ਬਖਸ਼ਿਸ਼ ਕਰਨ। ਸਤਿਗੁਰੂ ਜੀ ਦਾ ਕੋਟਾਨ ਕੋਟ ਸ਼ੁਕਰ, ਬਾਬਾ ਭਰਪੂਰ ਸਿੰਘ ਜੀ ਦਾ ਅਤੀ ਧੰਨਵਾਦ, ਆਪ ਸਮੁੱਚੀਆਂ ਸੰਗਤਾਂ ਦਾ ਧੰਨਵਾਦ। ਆਓ ਆਨੰਦ ਸਾਹਿਬ ਦੀ ਬਾਣੀ ਨਾਲ ਜੁੜੀਏ। ਰਾਮਕਲੀ ਮਹੱਲਾ ਤੀਜਾ ਆਨੰਦ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਸਤਿਗੁਰ ਤਾਂ ਪਾਇਆ ਸਹਿਜ ਸੇਤੀ,
ਤਾਂ ਪਾਇਆ ਸਾਹਿਬ ਸੇਤੀ ਮਨ ਵਜੀਆਂ ਵਧਾਈਆਂ।
ਰਾਗ ਰਤਨ ਪਰਵਾਰ ਪਰੀਆ, ਸ਼ਬਦ ਗਾਵਣ ਆਈਆ। ਸਬਦੋ ਤਾਂ ਗਾਵੋ,
ਤਾਂ ਗਾਵੋ ਹਰੀ ਕੇਰਾ ਮਨ ਜਿਨੀ ਵਸਾਇਆ।
ਕਹਿ ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾਇਆ। ਏ ਮਨ
ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ।
ਹਰ ਨਾ ਰਹੋ ਤੂੰ ਮਨ ਮੇਰੇ, ਦੁਖ ਸਭ ਵਿਸਾਰਣਾ।
ਅੰਗੀਕਾਰ ਕਰੇ ਤੇਰਾ ਕਾਰਜ ਸਭ ਸਵਾਰਨਾ।
ਸਭਨਾ ਗੱਲਾਂ ਸਮਰੱਥ ਸੁਆਮੀ, ਸੋ ਕਿਉ ਮਨਹੁ ਵਿਸਾਰੇ।
ਕਹਿ ਨਾਨਕ ਮਨ ਮੇਰੇ ਸਦਾ ਰਹੋ ਹਰ ਨਾਲ।
ਸਾਚੇ ਸਾਹਿਬ ਕਿਆ ਨਾਹੀ ਘਰ ਤੇਰੇ।
ਕਰ ਤਾਂ ਤੇਰੇ ਸਭ ਕਿਛ ਹੈ ਜਿਸ ਦੇਹ ਸੋ ਪਾਵੇ।
ਸਦਾ ਸਿਫਤ ਸਾਲਾਹ ਤੇਰੀ ਨਾਮ ਮਨ ਵਸਾਵੇ।
ਨਾਮ ਜਿਨ ਕੈ ਮਨ ਬਸਿਆ ਬਾਜੇ ਸ਼ਬਦ ਕਨੇਰੇ।
ਕਹਿ ਨਾਨਕ ਸੱਚੇ ਸਾਹਿਬ ਕਿਆ ਨਾਹੀ ਕਰ ਤੇਰੇ, ਸਾਚਾ ਨਾਮ
ਮੇਰਾ ਆਧਾਰੋ, ਸਾਚ ਨਾਮ ਆਧਾਰ ਮੇਰਾ।
ਜਿਨ ਭੁੱਖਾਂ ਸਭ ਕਰ ਸ਼ਾਂਤ ਸੁਖ ਮਨ ਆਏ ਵਸਿਆ, ਜਿਨ ਇੱਛਾ ਸਭ ਪੁਜਾਈਆਂ।
ਗਵਾਈਆਂ, ਪੁਜਾਈਆਂ।
ਸਦਾ ਕੁਰਬਾਨ ਕੀਤਾ ਗੁਰ ਵਿਟੋ ਜਿਸ ਦੀਆਂ ਇਹ ਵਡਿਆਈਆਂ।
ਕਹਿ ਨਾਨਕ ਸੁਣੋ ਸੰਤੋ ਸ਼ਬਦ ਤਰੋ ਪਿਆਰੋ।
ਸਾਚਾ ਨਾਮ ਮੇਰਾ ਆਧਾਰੋ। ਬਾਜੇ ਪੰਜ ਸ਼ਬਦ ਤਿਤ ਕਰ ਸੁਭਾਗੈ, ਕਰ ਸੁਭਾਗੈ ਸ਼ਬਦ ਵਾਜੇ ਕਲਾ ਜਿਤ ਕਰ ਧਾਰੀ। ਪੰਚ ਦੂਤ ਤੁਧ ਵਸ ਕੀਤੇ ਕਾਲ ਕੰਟਕ ਮਾਰਿਆ।
ਤੁਰ ਕਰਮ ਪਾਇਆ ਤੁਧ ਜਿਨ ਕੋ ਸੇ ਨਾਮ ਹਰ ਕੈ ਲਾਗੇ।
ਕਹੈ ਨਾਨਕ ਤੈ ਸੁਖ ਹੋਆ ਤਿਤ ਘਰ ਅਨਹਦ ਵਾਜੇ। ਅਨਸਨੋ ਬੜ ਭਾਗੀ ਉਹ ਸਗਲ ਮਨੋਰਥ ਪੂਰੇ।
ਪਾਰ ਬ੍ਰਹਮ ਪ੍ਰਭ ਪਾਇਆ ਉਤਰੇ ਸਗਲ ਬਸੂਰੇ।
ਦੁਖ ਰੋਗ ਸੰਤਾਪ ਉਤਰੇ ਸੁਣੀ ਸੱਚੀ ਬਾਣੀ।
ਸੰਤ ਸਾਜਨ ਭਏ ਸਰਸੇ ਪੂਰੇ ਗੁਰ ਤੇ ਬਾਣੀ।
ਸੁਣਤੇ ਪੁਨੀਤ ਕਹੈ ਤੇ ਪਵਿੱਤ ਸਤ ਗੁਰ ਰਹਿਆ ਭਰਪੂਰੇ।
ਬਿਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ ਅਨਹਦ
ਤੂਰ ਸਲੋ।
ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ।
ਦਿਵਸ ਰਾਤ ਦੁਇ ਦਾਈ ਦਾਇਆ ਖੇਲੈ ਸਗਲ ਜਗਤ।
ਚੰਗਿਆਈਆ ਬੁਰਿਆਈਆ ਵਾਚੈ ਧਰਮ ਹਦੂਰ।
ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ।
ਜਿਨੀ ਨਾਮ ਧਿਆਇਆ ਗਏ ਮਸਕਤ ਘਾਲ।
ਨਾਨਕ ਤੇ ਮੁਖ ਉਜਲੇ ਕੇਤੀ ਛੁਟੀ ਨਾਲ।
ਜਿਨੀ ਨਾਮ ਧਿਆਇਆ ਗਏ ਮਸਕਤ ਘਾਲ।
ਨਾਨਕ ਤੇ ਮੁਖ ਉਜਲੇ ਕੇਤੀ ਛੁਟੀ ਨਾਲ।
ਸੰਤ ਜਨਾ ਮਿਲ ਹਰ ਜਸ ਗਾਇਓ, ਕੋਟ ਜਨਮ ਕੇ ਦੂਖ ਗਵਾਇਓ।
ਜੋ ਚਾਹਤ ਸੋਈ ਮਨ ਪਾਇਓ, ਕਰ ਕਿਰਪਾ ਹਰ ਨਾਮ ਦਿਵਾਇਓ।
ਸਰਬ ਸੁਖ ਹਰ ਨਾਮ ਵਡਾਈ, ਗੁਰ ਪ੍ਰਸਾਦ ਨਾਨਕ ਮਤ ਪਾਈ। ਵਾਹਿਗੁਰੂ ਨਾਮ
ਸਤ ਹੈ, ਤੇਰਾ
ਨਾਮ ਸਤ ਹੈ।
ਵਾਹਿਗੁਰੂ ਨਾਮ ਸਤ ਹੈ, ਤੇਰਾ ਨਾਮ ਸਤ ਹੈ।
ਵਾਹਿਗੁਰੂ ਨਾਮ
ਸਤ ਹੈ, ਤੇਰਾ ਨਾਮ ਸਤ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ। ਤੂੰ ਠਾਕੁਰ ਤੁਮ
ਪਹਿ ਅਰਦਾਸ।